ਮਸਲਾ ਇਹ ਹੈ ਜੀ, ਮੈਂ ਝੋਨਾ ਲਾਇਆ, ਠੇਕੇ ਤੇ ਪੈਲੀ ਲਈ ਆ।
ਕਿੰਨੀ ਪੈਲੀ ਲਈ?
ਪੈਲੀ ਲਈ ਨੌ ਕਿੱਲੇ ਥਾਂ ਜੀ, ਤੇ ਝੋਨਾ ਲਾਇਆ ਜੇ, ਲਾਭ ਦਿੱਤੀ ਆ, ਠੇਕਾ ਦਿੱਤਾ, ਸੱਤ ਅੱਠ ਲੱਖ ਰੁਪਈਆ ਮੈਂ ਦਿੱਤਾ, ਠੇਕਾ ਦਿੱਤਾ ਜੇ, ਲਾਭ ਦਿੱਤੀ ਆ, ਵਾਹੀ ਦਿੱਤੀ, ਜੋ ਮਤਲਬ ਤੇਲ ਖਰਚਾ ਜੋ ਵੀ ਕੁਝ ਹੋਇਆ। ਤੇ ਮੈਂ ਦੱਸੋ ਗਰੀਬ ਬੰਦਾ, ਝੋਨਾ ਮਾਰਿਆ ਗਿਆ ਮੇਰਾ, ਮੈਂ ਦੱਸੋ ਕੀ ਕਰੂੰਗਾ?
ਇਹ ਪਾਣੀ ਕਿੱਥੋਂ ਆਇਆ?
ਪਾਣੀ ਇਹ ਮਨ ਵਾਲੇ ਭਿੱਟੇ ਵੱਡਾਂ ਦਾ, ਦੋ ਪਿੰਡਾਂ ਦਾ ਰਕਬਾ ਇੱਥੇ ਸਾਰਾ ਨਿਕਾਸ ਹੀ ਇੱਥੇ ਆਉਣ ਡਿਆ।
ਭੁੱਲਰਾਂ ਦਾ ਵੀ ਨਾਲ ਹੀ ਹੈ।
ਭੁੱਲਰਾਂ ਦਾ ਵੀ ਨਾਲ ਹੀ ਪਾਣੀ ਆ, ਇੱਥੇ ਨਿਕਾਸ ਆਉਣ ਡਿਆ, ਤਿੰਨਾਂ ਪਿੰਡਾਂ ਦਾ ਪਾਣੀ ਇੱਥੇ ਹੀ ਆਉਣ ਡਿਆ ਜੀ। ਤੇ ਅਗਲੇ ਬੰਨੇ ਬਾਬਿਆਂ ਨੇ ਧੁੱਸੀ ਮਾਰੀ ਆ, ਉਹਨਾਂ ਆਪਣਾ ਆਪਣੇ ਖੇਤ ਬਚਾਉਣ ਵਾਸਤੇ ਸਾਡੇ ਮਗਰ ਵੀਹ ਵੀਹ ਕਿੱਲੇ ਥਾਂ ਜਿਹੜਾ ਸੀ ਇਹਨਾਂ ਨੂੰ ਡੋਬਿਆ ਪਿਆ ਵਾ ਮਗਰਲੇ ਬੰਨੇ, ਤੇ ਉਹ ਮਤਲਬ ਗੱਲ ਬੰਨੇ ਨਿਕਾਸ ਕੋਈ ਨਹੀਂ ਹੈਗਾ। ਹਾਂਜੀ, ਪੁੱਛਣਾ ਕੀ, ਅਸੀਂ ਪੁੱਛਿਆ ਸੀ ਤੇ ਉਹ ਆਂਦੇ ਵੀ ਤੁਸੀਂ ਪਿਛਲੇ ਬੰਨੇ ਧੁੱਸੀ ਮਾਰ ਲਓ, ਤੇ ਦੱਸੋ ਅਸੀਂ ਧੁੱਸੀ ਕਿਸ ਤਰ੍ਹਾਂ ਮਾਰੀਏ? ਠੇਕੇ ਦੀ ਤੇ ਪੈਲੀ ਆ, ਤੇ ਠੇਕੇ ਧੁੱਸੀ ਕਿਸ ਤਰ੍ਹਾਂ ਮੈਂ ਮਾਰਾਂ ਇੱਥੇ?
ਕਿੰਨਾ ਕੁ ਨੁਕਸਾਨ ਹੋ ਗਿਆ?
ਨਿਸ਼ਕਾਨ ਤੇ ਲਾ ਲਓ ਵੀ ਨੌ ਕਿੱਲੇ, ਨੌ ਕਿੱਲੇ ਤੇ ਮੇਰਾ, ਬਾਕੀ ਦੇ ਥਾਂ ਤੀਹ ਪੈਂਤੀ ਚਾਲੀ ਕਿੱਲਿਆਂ ਦੇ ਪਾਣੀ ਫਿਰਨ ਡਿਆ। ਬਾਕੀ ਮੈਂ ਤੇ ਨੌ ਕਿੱਲੇ ਥਾਂ ਠੇਕੇ ਲਿਆ। ਮੈਂ ਤੇ ਆਪ ਦੀ ਗੱਲ ਕਰਦਾ ਵੀ ਮੈਂ ਨੌ ਕਿੱਲੇ, ਹਾਂਜੀ, ਪੈਂਹਠ ਹਜ਼ਾਰ ਨੂੰ ਮੈਂ ਪੈਲੀ ਲਈ ਜੇ।
ਕੀ ਮੰਗ ਕਰਦੇ ਜੀ ਤੁਸੀਂ?
ਤੇ ਮੰਗ ਮੈਂ ਤੇ ਇਹੋ ਗੱਲ ਆ ਨਾ ਵੀ ਕਿਹੜਾ ਕਿਸ ਤਰ੍ਹਾਂ ਨਿਕਾਸ ਬਣਿਆ ਜਾਵੇ, ਕਿਸੇ ਬੰਨੇ ਨੂੰ ਰਾਹ ਬਣ ਜੇ, ਚਲੋ ਪੈਲੀ ਦਾ ਬਚਾਅ ਜੇ ਝੋਨੇ ਦਾ, ਤੇ ਕਿਸ ਤਰ੍ਹਾਂ ਪਾਣੀ ਨਿਕਲ ਜੇ। ਤੇ ਕਿਸਾਨ ਖੁਦਕੁਸ਼ੀਆਂ ਕਰਦੇ ਆ, ਅਸੀਂ ਤੇ ਜੇ ਨਾ ਕੋਈ ਕੋਈ ਮਸਲਾ ਹੱਲ ਹੋਊ ਤੇ ਅਸੀਂ ਤੇ ਕਿਤੇ ਨਾ ਕਿਤੇ ਧਰਨਾ ਲਾਵਾਂਗੇ। ਅਸੀਂ ਹੁਣ ਕੀ ਕਰ ਸਕਦੇ ਹਾਂ ਗਰੀਬ ਆਦਮੀ?
ਸਾਡੇ ਤੁਹਾਡੇ ਚੈਨਲ ਰਾਹੀਂ
ਹੈਂ? ਤੇ ਅਸੀਂ ਤੇ ਮੇ- ਬੇ- ਬੇਨਤੀ ਕਰਦੇ ਹਾਂ ਵੀ ਸਾਡਾ ਕਿਸੇ ਨਾ ਕਿਸੇ ਬੰਨੇ ਨਿਕਾਸ ਕੱਢਣਾ ਚਾਹੀਦਾ।
ਹਾਂਜੀ ਹਾਂਜੀ ਬੇਨਤੀ ਕੀਤੀ ਜਾਂਦੀ ਹੈ। ਅਸੀਂ ਦੋਵਾਂ ਆਪਣੇ ਆਪਣੇ ਪਿਛਲੇ ਸਾਲ ਵੀ ਇਸ ਤਰ੍ਹਾਂ ਬੇਨਤੀਆਂ ਕੀਤੀਆਂ ਸੀ, ਐਸਡੀਐਮ ਸਾਹਿਬ ਨੂੰ ਦਿੱਤਾ ਸੀ ਨੋਟਿਸ, ਡੀ ਸਾਹਿਬ ਨੂੰ ਦਿੱਤਾ ਹੈ। ਸਾਡੀ ਇਹ ਕੋਈ ਕਾ- ਕਾਰਵਾਈ ਨਹੀਂ ਹੋਈ, ਉਹਨਾਂ ਵੀ ਨਾ ਕੀਤਾ, ਨਾ ਕੋਈ ਵੇਖਿਆ, ਆਣ ਕੇ ਮੌਕੇ ਤੱਕ ਨਹੀਂ ਵੇਖਿਆ ਸਾਡਾ। ਅਸੀਂ ਪਰ ਆਪਣਾ ਪ੍ਰਧਾਨ ਹੋਣ ਦੇ ਨਾਤੇ ਇਹ ਪਰਜੋਰ ਇਹ ਬੇਨਤੀ ਕਰਦੇ ਹਾਂ ਜੀ, ਸਾਡੇ ਨਾ ਕੋਈ ਸੁਣੀ ਗਈ, ਫਿਰ ਅਸੀਂ ਮਜਬੂਰ ਹੋ ਕੇ ਧਰਨੇ ਤੇ ਸਾਨੂੰ ਮਜਬੂਰ ਹੋਣਾ ਪਊ, ਧਰਨਿਆਂ ਵਾਸਤੇ ਕਾਰਵਾਈ ਕਰਨੀ ਪਊ ਸਾਨੂੰ। ਫਿਰ ਪ੍ਰਸ਼ਾਸਨ ਨੂੰ ਅਸੀਂ ਫਿਰ ਦੁਬਾਰਾ ਪਰਜੋਰ ਬੇਨਤੀ ਕਰਦੇ ਹਾਂ ਕਿ ਸਾਡੀ ਇੱਥੋਂ ਤੱਕ ਨੌਬਤ ਨਾ ਪਹੁੰਚੇ ਅਤੇ ਸਾਡਾ ਇਹ ਹੱਲ ਕੀਤਾ, ਮਸਲਾ ਹੱਲ ਕੀਤਾ ਜਾਵੇ। ਆਪ ਜੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਕਿਆ ਵੀਰ ਜੀ, ਗੱਲ ਪਤਾ ਕੀ ਆ, ਇਹ ਨਾ ਸਾਰਾ ਪਾਣੀ ਆ, ਧੁੱਸੀ ਨਹੀਂ ਹੁੰਦੀ ਜਦੋਂ ਪਾਣੀ, ਇਹ ਸਾਰਾ ਪਾਣੀ ਐ ਨੂੰ ਆਉਂਦਾ ਹੁੰਦਾ ਸੀ। ਇਹਦੇ ਪਾਣੀ ਆ ਕੇ ਡੱਕ ਲੱਗ ਜਾਂਦੀ ਸੀ ਬਾਬਿਆਂ ਦੀ, ਇੱਥੇ ਦਸ ਕਿੱਲੇ ਪੈਲੀ ਆ। ਅੱਜ ਤੱਕ ਜਦੋਂ ਪਾਣੀ ਪੈਂਦਾ ਰਿਹਾ ਤੇ ਅਸੀਂ ਮੋਟਰਾਂ ਲਾ ਕੇ ਪਾਣੀ ਕੱਢਣਾ ਜਾਂ ਆਪਣੇ ਟਿਊਬਵੈੱਲ ਲਾ ਕੇ ਜਾਂ ਪੱਖੇ ਲਾਉਣੇ, ਕੋਈ ਬੰਦਾ ਸਾਡਾ ਨਹੀਂ ਲੱਗਦਾ ਹੁੰਦਾ। ਇੱਥੇ ਆ ਕੇ ਡੱਕ ਲੱਗ ਜਾਂਦੀ ਆ ਗਾੜੀ, ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ। ਜੇ ਅਗਲੇ ਬੰਨੇ ਪਾਣੀ ਦਾ ਨਿਕਾਸ ਹੋਵੇ ਜਾਂ ਰਿੜ ਕੇ ਪਾਣੀ ਕਿਸੇ ਪੈਂਦਾ ਹੋਵੇ ਤਾਂ ਅਸੀਂ ਕਦੀ ਧੁੱਸੀ ਨਾ ਮਾਰਦੇ। ਇਹ ਪਿਛਲੇ ਬੰਦੇ ਇਹ ਉਦੋਂ ਮਖੌਲ ਕਰਦੇ ਹੁੰਦੇ ਸਾਨੂੰ ਵੇਖਦੇ। ਅਸੀਂ ਆਪਣੀ ਪੈਲੀ ਦੇ ਵਿੱਚ ਧੁੱਸੀ ਮਾਰੀ, ਆਪਣਾ ਦੋ ਤਿੰਨ ਕਨਾਲਾਂ ਥਾਂ ਰੁੰਨ ਕੇ ਅਸੀਂ ਪਹਿਲਾਂ ਮਿੱਟੀ ਪਾਉਣ ਲੱਗੇ ਹਾਂ, ਮੁੜ ਕੇ ਅਸੀਂ ਆਖਿਆ ਵੀ ਆਪਣੀ ਕੰਧ ਮਾਰ ਲੈਂਦੇ ਹਾਂ। ਵੇਖੋ, ਇਹ ਤੇ ਅਸੀਂ ਆਪਣਾ ਖਰਚਾ ਲਾ ਕੇ ਧੁੱਸੀ ਮਾਰਦੇ ਪੰਜਾਹ ਹਜ਼ਾਰ ਰੁਪਏ ਅਸੀਂ ਲਾਇਆ। ਉਦੋਂ ਬਲਦੇਵ ਸਰਪੰਚ ਦੀ ਹਾਜ਼ਰੀ ਦੇ ਵਿੱਚ ਤੁਸੀਂ ਅਸੀਂ ਧੁੱਸੀ ਪਾਈ ਆ। ਜੇ ਤੇ ਗਾੜੀ ਪਾਣੀ ਦਾ ਨਿਕਾਸ ਹੋਵੇ ਗਾੜੀ, ਉਹ ਵੇਖੋ ਵੇਖੋ ਤੁਹਾਡੇ ਸਾਹਮਣੇ ਵੀ ਉਹ ਪਿੰਡ ਆ।
ਨਾਲਾ ਜਾਂਦਾ ਇਹਨੂੰ ਜੀ ਨਿਕਾਸੂ?
ਭਾਜੀ, ਉਹਨਾਂ ਦਾ ਨਾਲਾ ਜਾਂਦਾ ਨਾ ਬਣਿਆ, ਉਹ ਚਾਰ ਫੁੱਟ ਉੱਚਾ ਨਾਲਾ ਵਾ। ਕਦੀ ਵੀ ਨਾਲੇ ਦੇ ਵਿੱਚ ਪਾਣੀ ਪਾ ਦੇਣ, ਅਸੀਂ ਤਾਂ ਧੁੱਸੀ ਵੱਢ ਦਾਂਗੇ ਜੇ ਪਾਣੀ ਪੈ ਸਕਦਾ। ਨਾ- ਨਾਲੇ 'ਚ ਪਾਣੀ ਪੈ ਹੀ ਨਹੀਂ ਸਕਦਾ, ਚਾਰ ਫੁੱਟ ਉੱਚਾ ਨ- ਨਾਲਾ ਵਾ।
ਅੱਛਾ, ਇਹਦਾ ਵੀਰ ਜੀ ਸਭ ਤੋਂ ਵੱਡਾ ਹੱਲ ਇਹ ਆ ਵੀ ਆਹ ਜਿਹੜਾ ਨਾਲਾ ਆਉਣ ਡਿਆ ਨਾ ਆਪਣਾ ਜਾਣ ਡਿਆ ਵਾ, ਸਿੱਧਾ ਜਾ ਕੇ ਟਪਿਆਲੇ ਪੈਣ ਡਿਆ। ਇਹ ਨਾਲਾ ਰੇਸ਼ਮ ਸਰਪੰਚ ਨੇ ਨਾਲਾ ਪਿੱਛੋਂ ਪੁੱਟਿਆ ਸੀ ਉਦੋਂ ਨਾਲ ਅਟੈਚ ਕਰਨ ਵਾਸਤੇ, ਤੇ ਨਾਲਾ ਕੁਛ ਕਾਰਨਾਂ ਕਰਕੇ ਪਿੰਡ ਦੇ ਬੰਦੇ ਇਤਰਾਜ਼ ਕੀਤਾ। ਇਹ ਨਾਲਾ ਬਣਨਾ ਚਾਹੀਦਾ, ਪ੍ਰਸ਼ਾਸਨ ਗਾੜੀ ਅਪੀਲ ਕਰਦੇ ਆ, ਤੇ ਪਾਣੀ ਸਾਰਾ ਹੀ ਇਹ ਸਾਡਾ ਪਿੰਡ ਦਾ ਹੱਲ ਹੋ।